ਲੈ ਜਾ।
ਤੇ ਕਿਸ ਹਿਸਾਬ ਨਾਲ ਦੇ ਫਿਰ ਇਹਨਾਂ ਨੂੰ?
ਸੱਤ ਨੂੰ ਲੈ ਜਾ ਜਾ ਹੋਰ ਦੱਸ ਹੁਣ ਤੈਨੂੰ ਕਿਆ ਦੇ ਦੀ ਚਾਚਾ?
ਪਹਿਲਾਂ ਯਾਰ ਸੱਤ ਨੇ ਉਹੀ ਗੱਲਾਂ ਤੇ ਕਹੀ ਜਾਂਦਾ ਯਾਰ ਨਾ।
ਇਹ ਤਾਂ ਉੱਥੇ ਹੀ ਗੱਲ ਹੋਊਗੀ ਫਿਰ, ਉਹਦਾ ਕੀ ਫਾਇਦਾ।
ਸ਼ਰਾਬ ਪੈਣੀ ਪੈ ਤੇਰਾ ਵੀ ਉਹਨਾਂ ਦੀ ਤੂੰ ਯਾਰ।
ਫਿਰ ਲਿਖਾਈ ਤਾਂ ਮੇਰੇ ਪਰ ਵੀ ਪੈਣੀ ਆ, ਬਾਈਆਂ ਪਰ ਵੀ ਪੈਣੀ ਆ। ਇਹਨਾਂ ਦੀ ਘਰ ਦੀ ਗੱਡੀ ਹੋਊਗੀ, ਮੇਰੀ ਕਿਰਾਏ ਦੀ ਆ ਬਸ।
ਸਾਡੀ ਘਰ ਦੀ ਕਿੱਥੇ, ਆਟਾ ਵੀ ਆਈ ਜਿਹੀ ਕੰਮ ਆ।
ਅਸੀਂ ਕ- ਉਰੇ ਕਿਰਾਏ ਤੇ ਕਰਨੇ ਹੀ ਆ।
ਕਿਹੜੀ ਜਗ੍ਹਾ ਜਾਣਾ ਜੀ?
ਅਸੀਂ ਜਾਣਾ ਤਾਂ ਉੱਧਰ ਹੀ ਆ, ਤੇਰੇ ਕੰਨੀ ਇਲਾਕੇ ਕੰਨੀ।
ਫਤਿਹਗੜ੍ਹ ਸਾਹਿਬ ਜਾਣਾ।
ਫਿਰ ਫਤਿਹਗੜ੍ਹ ਸਾਹਿਬ ਛੱਡ ਦੂੰਗੇ ਛੇਲੇ, ਹੋਰ ਦੱਸ। ਕਿਹੜੇ ਪਿੰਡ ਛੱਡਣੇ ਆ ਦੱਸ।
ਨਹੀਂ ਨਹੀਂ, ਗੱਡੀ 'ਚ ਗੱਡੀ 'ਚ ਹੀ ਲੈ ਜਾਣੇ ਵੀਰੇ ਅਸੀਂ।
ਚੱਲ ਕੋਈ ਨਾ, ਤੂੰ ਉਹ ਕਾਹਨੂੰ ਚੱਕਰਾਂ 'ਚ ਪੈਣਾ ਕਿ ਨਹੀਂ?
ਉਹ ਤੂੰ ਚੱਕਰਾਂ 'ਚ ਪੈ ਨਾ ਹੁਣ ਅਸੀਂ ਤੇ
ਬਸ ਫਿਰ ਹੋਰ ਦੱਸ ਤੈਨੂੰ ਕਿਆ
ਲੱਭੇ ਕਿਉਂ
ਦੱਸ ਯਾਰ ਸਹੀ ਇੱਕ ਯਾਰ ਦੱਸ ਕਿੰਨੇ ਦੇਣੀ ਯਾਰ ਐਂਡਾ
ਦੱਸ ਦਈਏ।
ਉਹ ਵੇਚ ਲਾ ਭਰਾਵਾ, ਬੌਣੀ ਦਾ ਟਾਈਮ।
ਸੱਤ ਹਜ਼ਾਰ ਨੂੰ ਲੈ ਜਾ। ਫਿਰ ਤੂੰ ਦੱਸ ਦੇ
ਪੈਰ ਕਰ।
ਆਦਾ ਫਿਰ ਉਹੀ ਗੱਲ ਹੋ ਗਈ।
ਚਾਚਾ ਯਾਰ, ਤੇਰੇ ਦੱਸੇ ਤੇ
ਦੱਸ ਦੇ
ਤੂੰ ਵੀ ਹਟ
ਨਹੀਂ ਮੰਨਦੇ।
ਉਹਨੂੰ ਇੱਕ ਵਾਰ।
ਜਾ ਯਾਰ, ਤੂੰ ਮੇਰੀ ਗੱਲ ਮੰਨਣੀ ਨਹੀਂ ਯਾਰ। ਇੱਕ ਮਿੰਟ ਹਟ ਜਾ।
ਉਹਦੀ ਮੰਨ ਫਿਰ।
ਮੈਨੂੰ ਤਾਂ ਉੱਥੇ ਨਹੀਂ ਮੰਨਣੀ ਹੈ ਜੇ ਮੈਂ ਉੱਥੇ ਫਿਰ।
ਜੇ ਮਰੀ ਭਕਾਈ ਕਰਾ ਕੇ ਤੂੰ ਖੱਬਾ ਕਿਸੇ ਹੋਰ ਦੇ ਮੇਰਾ ਮਾਤਾ ਇਹ ਮਤਲਬ ਨਾ।
ਤੂੰ ਅਠਾਈ ਹਜ਼ਾਰ ਦੇ ਬਣਾਉਂਦਾ ਹੈ।
ਵੀਰੇ ਹਾਂ ਆਈ ਯਾਰ।
ਸੱਤ ਚੌਕ ਅਠਾਈ ਹੈ।
ਕੁਛ ਕੁਛ ਦਾ ਘਾਟ ਹੀ ਬੱਚੋ ਯਾਰ, ਢਾਈ ਤੋਂ ਕੁਛ ਦਾ ਘਾਟ।
ਹਾਂ। ਹਾਂ।
ਵੀਰੇ ਪਾ ਵੀ ਛੋਟੇ ਲੈ ਦੋ ਹੁਣ ਯਾਰ।
ਉਹ ਵੀਰੇ ਛੋਟੇ ਕਿੱਥੇ ਯਾਰ, ਇਹ ਐਡੇ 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 ਹੁੰਨੇ ਆ ਛੇਲੇ, ਹੋਰ
ਛੋਟੇ ਪਾ ਲੈ, ਆਹ ਤਾਂ ਹੁਣ ਛੋਟਾ ਪਾ ਲੈ। ਨਹੀਂ,
ਨਾ
ਕਿੱਥੇ
ਉਹ ਪਰਲਾ ਛੋਟਾ ਹੀ
ਤੂੰ ਘੱਟ
ਤੇ ਕਹਿੰਦਾ ਤੂੰ?
ਆ ਵੀ
ਵੀ ਮਾੜਾ
ਪਾਇਆ।
ਛੋਟਾ ਪਾਇਆ, ਦੋ ਅਸਲੀ ਹੈਗੇ ਆ।
ਮੋਟਾ ਘਾਟ
ਵੀਰੇ ਤੂੰ ਐਂ ਕਰ, ਟੌਪ ਦਾ ਆਪਦਾ ਕੱਢ ਲੈ, ਸਾਨੂੰ ਮਾੜਾ ਪਾ ਦੇ ਹੋਰ ਦੱਸ।
ਉਹ ਪਹਿਲਾਂ ਵਾਲਾ ਪੂਰਾ ਪਿਆ ਫਿਰ, ਆਹ ਦੇਖ ਇਹਦੇ ਵਿੱਚ ਹੈਗਾ ਵੀ
ਵੀਰੇ ਉਹਦੀਆਂ ਲੱਤਾਂ ਵੀ ਵਿੰਗੀਆਂ ਦੀਆਂ, ਇਹਦੀਆਂ
ਐ ਕਰ, ਤੂੰ ਮਾੜਾ ਮਾੜਾ ਕੱਢ ਯਾਰ, ਮਾੜਾ ਕੱਢ ਦੇ ਯਾਰ, ਮਾੜਾ ਕੱਢ ਦੇ।
ਉਹ ਲੱਤਾਂ ਵੀ ਵਿੰਗੀਆਂ ਹੈਗੀਆਂ, ਠੀਕ ਆ।
ਟੌਪ ਦਾ ਕੱਢ ਲਾ।
ਤੁਸੀਂ ਕੱਢੋ, ਮੈਨੂੰ ਤਾਂ ਸਾਰੇ ਚੰਗੇ ਲੱਗਦੇ ਆ, ਮੈਨੂੰ ਤਾਂ ਆ ਵੀ ਚੰਗਾ ਲੱਗਦਾ
ਆਹ ਇਹਦਾ ਮਾਲ।
ਉਹ ਤੂੰ ਉਹ ਵੇਚ ਲੈ, ਉਹ ਵੇ ਉਹ ਵੇ-
ਹੈ। ਜੇ ਮਾਂ ਬਾਪ ਦਾ ਇੱਕ ਨਿਆਣਾ ਮਾੜਾ ਹੋਵੇ ਉਹਨੂੰ ਘਰ ਚੋਂ ਕੱਢ ਦਿੰਦੇ ਆ।
ਵੇਚ ਲੈ ਯਾਰ, ਵੇਚ ਲਾ, ਵੇਚ।
ਵੇਚ ਲੈ, ਕਾਹਨੂੰ ਬੋਣੀ ਖਰਾਬ ਕਰਦਾ ਯਾਰ।
ਮੈਂ ਵੇਚਦਾ ਲਿਆ, ਵੇਚ ਲੈ, ਕਿਸੇ ਤਰੀਕੇ ਨਾਲ ਲੈ ਚਾਚਾ।
ਬੋਲ। ਤੂੰ ਕਿਵੇਂ ਕਹਿੰਦਾ ਤੂੰ ਯਾਰ?
ਸੱਤ ਨੂੰ।
ਤੂੰ ਤਾਂ ਉੱਥੇ ਹੀ ਖੜਾ ਜੱਦਾ, ਸੱਤ ਨੂੰ ਸੱਤ ਨੂੰ ਤਾਂ ਪਹਿਲਾਂ ਹੀ ਕਹਿੰਦਾ ਤਾ ਤੂੰ, ਫਿਰ ਫਾਇਦਾ ਕੀ ਆ?
ਸਾਢੇ ਪੰਜ ਦਾ ਲਾਇਆ ਸਾਡਾ। ਨਾ ਸਾਢੇ ਪੰਜ ਲਾਇਆ।